ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਮੀਡੀਆ ਸਰ, ਮੀਡੀਆ ਬਾਈ, ਮੀਡੀਆ ਲੈ ਯਾਰ।
ਕਾਲਿਆ।
ਮੰਗ ਕੀ ਸੀਗੀ? ਮੰਗ ਕੀ ਸੀ?
ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਅਸੀਂ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਥੱਲੇ ਕਰ ਤੂੰ।
ਬਾਈ ਜੀ, ਸੱਟਾਂ ਲੱਗੀਆਂ ਨੇ।
ਸਾਡੇ ਕੇਸ ਰੌਲੇ ਇਹਨਾਂ ਨੇ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖ ਹਮਾਇਤੀ ਆ?
ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜੇ ਗਏ, ਕੱਛੇ ਦੇ ਵਿੱਚ ਬੈਠਾ ਵਾ। ਸਾਡੇ ਕੱਪੜੇ ਪਾੜਦੇ, ਸਾਡੇ ਪੱਗਾਂ ਲਾਹ ਗਿਆ ਸਾਡੇ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਦੇ ਧੱਕੇ।
ਆਹ ਦੇਖੋ।
ਜੋ ਮੁਲਾਜ਼ਮ ਪੁਲਿਸ ਪ੍ਰਸ਼ਾਸਨ ਤਰੀਕੇ ਦੇ ਨਾਲ ਮੁਲਾਜ਼ਮਾਂ ਦੇ ਨਾਲ ਧੱਕਾ।